ਲੈ ਕੇ ਆਇਆ ਮਿੱਟੀ ਮੈਂ ਉਸ ਦੇ ਸ਼ਹਿਰ ਦੀ, ਜਿਸ ਮਿੱਟੀ ਨੂੰ ਛੋਹ ਉਸ ਦੇ ਪੈੜ ਦੀ। ਕੁਝ ਯਾਦਾਂ ਦਾ ਸਮਾਨ ਲੈ ਕੇ ਤੁਰਿਆ, ਹਵਾ ਚੱਲਦੀ ਨੂੰ ਇਹ ਕਹਿ ਕੇ ਤੁਰਿਆ, ਦੇਂਦੀ ਰਹੀਂ ਸੁਨੇਹਾ ਉਸ ਦੇ ਸੁੱਖ ਖੈਰ ਦੀ। ਲੈ ਕੇ ਆਇਆ ਮਿੱਟੀ ਮੈਂ ਉਸ ਦੇ ਸ਼ਹਿਰ ਦੀ। ਭਾਵੇਂ ਸਫ਼ਰ ਵਿਛੋੜੇ ਦੀ ਧੁੱਪ ਬਹੁਤ ਸੀ, ਪਰ ਉਸ ਦੇ ਖ਼ਿਆਲਾਂ ਦੀ ਛਾਂ ਵਿੱਚ ਸੁੱਖ ਬਹੁਤ ਸੀ। ਕੀ ਮਿਲਣਾ ਸੀ ਕੋਈ ਤੋਹਫ਼ਾ ਉਸ ਬੇਪਰਵਾਹ ਤੋਂ, ਤਿਤਲੀਆਂ ਵਾਂਗ ਉੱਡਦੀ ਫੁੱਲਾਂ ਵਰਗੀ ਮੁਸਕਾਨ ਤੋਂ। ਮੈਨੂੰ ਜ਼ਰੂਰੀ ਨਹੀਂ ਕਿ ਮੈਂ ਉਸ ਨੂੰ ਭਾਉਂਦਾ, ਪਰ ਦਿਲ ਚਾਹੁੰਦਾ ਰਹੇ ਉਹ ਸੁਫ਼ਨਿਆਂ ਵਿੱਚ ਮਹਿਕਦੀ। ਲੈ ਕੇ ਆਇਆ ਮਿੱਟੀ ਮੈਂ ਉਸ ਦੇ ਸ਼ਹਿਰ ਦੀ। ਪਰਮਜੀਤ ਵਾਂਗ ਕਈ ਇਸ਼ਕ ਦੇ ਰਾਹੇ ਪਏ ਸੀ, ਹੁਸਨ ਦੇ ਸ਼ਹਿਰ ਦੇ ਵਣ ਵਣਜਾਰੇ ਗਏ ਸੀ। ਰੱਖਦੇ ਸੀ ਸਾਰੇ ਦੀਦਾਰਾਂ ਦੀ ਭੁੱਖ, ਪੱਥਰਾਂ ਦੇ ਨਾਲ ਲਹੂਆਂ ਦੇ ਧਾਰੇ ਵਹੇ ਸੀ। ਉਹ ਮਿੱਟੀ ਜਿਸ ਵਿੱਚ ਡੁੱਬੀ ਹੰਝੂਆਂ ਦੀ ਨਹਿਰ ਸੀ। ਲੈ ਕੇ ਆਇਆ ਮਿੱਟੀ ਮੈਂ ਉਸ ਦੇ ਸ਼ਹਿਰ ਦੀ, ਜਿਸ ਮਿੱਟੀ ਨੂੰ ਛੋਹ ਉਸ ਦੀ ਪੈੜ ਦੀ, ਜਿਸ ਮਿੱਟੀ ਨੂੰ ਛੋਹ ਉਸ ਦੀ ਪੈੜ ਦੀ।